ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਨਾਨਕ ਸ਼ਾਹੀ ਕੈਲੰਡਰ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਅੱਜ ਨਾਨਕ ਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਪ੍ਰਕਾਸ਼ ਦਿਹਾੜਾ ਬਣਦਾ ਹੈ, ਸਮੂਹ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਪੰਚਮ ਪਾਤਸ਼ਾਹ ਟੋਡੀ ਰਾਗ ਵਿੱਚ ਹੁਕਮ ਬਖਸ਼ਿਸ਼ ਕਰਦੇ ਨੇ, ਹਰ ਹਰ ਚਰਨ ਹਿਰਦੇ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਹਰੀ ਪਰਮਾਤਮਾ ਦੇ ਚਰਨਾਂ ਨੂੰ ਹਿਰਦੇ ਦੇ ਵਿੱਚ ਧਾਰਿਆ ਕਿਸ ਨੇ? ਜਿਸ ਵੇਲੇ ਪਿਆਰਿਓ ਪਟਨੇ ਸ਼ਹਿਰ ਦੇ ਵਿੱਚ ਮਾਤਾ ਗੁਜਰ ਕੌਰ ਦੀ ਕੁੱਖੋਂ ਇੱਕ ਬਾਲਕ ਜਨਮ ਲੈਂਦਾ ਹੈ ਔਰ ਪਟਨੇ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ, ਖੇੜੇ ਹੀ ਖੇੜੇ ਆ ਜਾਂਦੇ ਨੇ, ਸਾਰੀ ਲੁਕਾਈ ਖੁਸ਼ ਹੁੰਦੀ ਆ। ਉਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਦੇ ਦੌਰੇ ਦੇ ਉੱਤੇ ਸਨ। ਅਸਾਮ ਦੇ ਵਿੱਚ ਪ੍ਰਚਾਰ ਹਿਤੂ ਸੰਗਤਾਂ ਦੇ ਨਾਲ ਸੰਗਤਾਂ ਨੂੰ ਤਾਰ ਰਹੇ ਸਨ ਔਰ ਜਿਸ ਵੇਲੇ ਬਾਲਕ ਨੇ ਜਨਮ ਲਿਆ ਗੋਬਿੰਦ ਰਾਏ ਨੇ, ਤੇ ਪਿਆਰਿਓ ਬੜੀ ਅਪਾਰ ਬਖਸ਼ਿਸ਼ ਕਿਰਪਾ ਹੋਈ। ਮਾਮਾ ਕਿਰਪਾਲ ਚੰਦ ਬੜਾ ਖੁਸ਼ ਹੋਇਆ ਔਰ ਇਧਰ ਪੰਜਾਬ ਦੇ ਵਿੱਚ ਪਿਆਰਿਓ ਇੱਕ ਗੁਰਸਿੱਖ, ਗੁਰਸਿੱਖ ਕੀ ਮੁਸਲਮਾਨ ਭੀਖਣ ਸ਼ਾਹ, ਅੱਜ ਉਹਨੇ ਚੜ੍ਹਦੇ ਵਾਲੇ ਬੰਨੇ ਨੂੰ ਮੂੰਹ ਕਰਕੇ ਸਿਜਦਾ ਕੀਤਾ ਹੈ ਤੇ ਆਪਣਾ ਕਲਮਾ ਪੜ੍ਹਿਆ ਹੈ। ਉਸਦੇ ਸੇਵਕ ਕਹਿਣ ਲੱਗੇ, ਅੱਲਾਹ ਤਾਲਾ ਪੱਛਮ ਵਾਲੇ ਪਾਸੇ ਹੈ ਭੀਖਣ ਜੀ, ਅੱਜ ਆਪਣੀ ਨਮਾਜ਼ ਜਿਹੜੀ ਹੈ ਤੁਸੀਂ ਇਹ ਚੜ੍ਹਦੇ ਵਾਲੇ ਬੰਨੇ ਨੂੰ ਮੂੰਹ ਕਰਕੇ ਕਰ ਰਹੇ ਹੋ। ਆਪਾਂ ਬਚਨ ਪੜ੍ਹਿਆ ਨਾ, ਹਰ ਹਰ ਚਰਨ ਹਿਰਦੇ ਉਰ ਧਾਰੇ।
ਗੁਰੂ ਕਿਆਂ ਚਰਨਾਂ ਦਾ ਭਵਰਾ ਸੀ, ਪਰਮੇਸ਼ਰ ਦਾ ਭਵਰਾ ਸੀ। ਸਮਝ ਪੈ ਗਈ ਕਿ ਅੱਜ ਅੱਲਾਹ ਤਾਲਾ ਨੇ ਪਟਨਾ ਸ਼ਹਿਰ 'ਚ ਦੁਬਾਰਾ ਜਨਮ ਲਿਆ ਹੈ ਤੇ ਉਸ ਦੇ ਚਰਨ ਅੱਜ ਚੜ੍ਹਦੇ ਵੱਲੇ ਮੂੰਹ ਕਰਕੇ ਹੀ ਪਰਸਨੇ ਨੇ। ਸੰਗੀਆਂ ਸਾਥੀਆਂ ਨੂੰ ਦੱਸਿਆ, ਆਪਣੇ ਨਗਰ ਤੋਂ ਚੱਲ ਪਏ। ਚੱਲਦੇ ਚੱਲਦੇ ਪਿਆਰਿਓ ਪਟਨੇ ਸ਼ਹਿਰ ਦੇ ਵਿੱਚ ਅੱਪੜ ਗਏ। ਪਟਨੇ ਸ਼ਹਿਰ ਗੁਰੂ ਕਿਆਂ ਦੇ ਦਵਾਰ ਦੇ ਅੱਗੇ ਆ ਕੇ ਬੈਠ ਗਏ। ਬੇਨਤੀ ਕੀਤੀ, ਗੋਬਿੰਦ ਰਾਏ ਜੀ ਦੇ ਸਾਨੂੰ ਦਰਸ਼ਨ ਕਰਵਾ ਦਿਓ। ਜਾਣ ਅਣਜਾਣ ਇਸ ਕਰਕੇ ਉਹਨਾਂ ਨੂੰ ਕੋਈ ਦਰਸ਼ਨ ਨਹੀਂ ਕਰਵਾਉਂਦਾ। ਚੌਂਕੜਾ ਲਾ ਕੇ ਬੈਠ ਗਏ, ਪਰਮੇਸ਼ਰ ਦਾ ਸਿਮਰਨ ਕਰਨਾ ਸ਼ੁਰੂ ਕਰਤਾ। ਮਾਮਾ ਕਿਰਪਾਲ ਚੰਦ ਜੀ ਬਾਹਰ ਆਏ, ਵੇਖਿਆ, ਅੰਦਰ ਜਾ ਕੇ ਦੱਸਿਆ। ਅਖੀਰ ਉਹਨਾਂ ਦੀ ਮੰਨਣੀ ਪਈ, ਕਿਉਂਕਿ ਇੱਕ ਨਿਰਖ ਨਿਤਾਰਾ ਵੀ ਕਰਨ ਵਾਸਤੇ ਆਏ ਸੀ। ਨਾਲ ਦੇ ਸੰਗੀਆਂ ਸਾਥੀਆਂ ਦੇ ਮਨ ਦੇ ਵਿੱਚ ਇੱਕ ਵਲਵਲਾ ਸੀ, ਤੁਸੀਂ ਕਹਿ ਰਹੇ ਹੋ ਕਿ ਅੱਲਾਹ ਤਾਲਾ ਅੱਜ ਪਟਨੇ ਸ਼ਹਿਰ ਦੇ ਵਿੱਚ ਹੈ, ਇਹ ਤਾਂ ਗੋਬਿੰਦ ਰਾਏ, ਇਹ ਤਾਂ ਹਿੰਦ ਦਾ ਪੀਰ ਜੰਮਿਆ ਹੈ, ਇਹਦਾ ਅੱਲਾਹ ਤਾਲਾ ਨਾਲ ਕੀ ਸੰਬੰਧ ਹੋਇਆ? ਅੱਜ ਇਸ ਦਾ ਨਿਤਾਰਾ ਕਰਨ ਵਾਸਤੇ ਭੀਖਣ ਸ਼ਾਹ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਆਏ। ਹੁਣ ਪਿਆਰਿਓ, ਬਹੁਤ ਸਮਾਂ ਦਿਨ ਬੀਤਿਆ ਹੈ, ਰਾਤ ਬੀਤੀ, ਅਗਲਾ ਦਿਨ ਚੜ੍ਹਿਆ। ਅਖੀਰ ਉਹਨਾਂ ਦੀ ਬੇਨਤੀ ਪ੍ਰਵਾਨ ਹੋਈ, ਗੋਬਿੰਦ ਰਾਏ ਜੀ ਦੇ ਦਰਸ਼ਨ ਕਰਾਉਣ ਵਾਸਤੇ ਬਾਹਰ ਲਿਆਂਦਾ ਗਿਆ। ਹੁਣ ਦੋ ਕੁੱਜੀਆਂ ਲੈ ਕੇ ਆਇਆ ਹੈ ਭੀਖਣ ਸ਼ਾਹ, ਦੋ ਕੁੱਜੀਆਂ, ਇੱਕ ਦੇ ਵਿੱਚ ਦੁੱਧ ਪਾਇਆ ਹੈ ਤੇ ਇੱਕ ਦੇ ਵਿੱਚ ਪਾਣੀ ਪਾਇਆ ਹੈ। ਤੇ ਉਹਦਾ ਮਤਲਬ ਇਹ ਨਾਲ ਦਿਆਂ ਨੂੰ ਦੱਸਿਆ ਕਿ ਜੇ ਉਹ ਸਿੱਖਾਂ ਦਾ ਗੁਰੂ ਹੋਵੇਗਾ ਤੇ ਫਿਰ ਉਹ ਆਪਣੇ ਦੁੱਧ ਦੇ ਉੱਤੇ ਹੱਥ ਰੱਖ ਦੇਵੇਗਾ, ਜੇ ਉਹ ਸਾਡਾ ਗੁਰੂ ਹੋਵੇਗਾ ਪਾਣੀ ਦੇ ਉੱਤੇ ਹੱਥ ਰੱਖ ਦੇਗਾ। ਹੁਣ ਜਿਸ ਵੇਲੇ ਬਾਲ ਉਮਰ ਹੈ, ਛੋਟੀ ਜਿਹੀ ਬੱਚਾ ਹੈ, ਬਾਹਰ ਲਿਆਂਦਾ ਗਿਆ ਤੇ ਪਿਆਰਿਓ ਅਕਾਲ ਪੁਰਖ ਪਰਮਾਤਮਾ ਤਾਂ ਖੁਦ ਆਪ ਆਇਆ ਉਤਰ ਕੇ। ਉਸਨੇ ਪਿਆਰੇ ਜਦੋਂ ਲਾਡ ਪਿਆਰ ਦੇ ਨਾਲ ਲਾਗੇ ਆਇਆ, ਕੁੱਜੀਆਂ ਅੱਗੇ ਕੀਤੀਆਂ, ਉਹਨੇ ਦੋਵਾਂ ਕੁੱਜੀਆਂ ਦੇ ਉੱਤੇ ਹੱਥ ਰੱਖ ਦਿੱਤੇ ਗੋਬਿੰਦ ਰਾਏ ਜੀ ਨੇ।
ਸਾਰੀ ਸੰਗਤ ਖੁਸ਼ੀਆਂ ਖੇੜਿਆਂ ਦੇ ਨਾਲ ਭਰ ਗਈ ਔਰ ਭੀਖਣ ਸ਼ਾਹ ਨੇ ਆਪਣੇ ਬੱਚਿਆਂ ਨੂੰ, ਆਪਣੇ ਚੇਲਿਆਂ ਨੂੰ, ਆਪਣੇ ਨਾਲ ਦਿਆਂ ਨੂੰ ਦੱਸਿਆ, ਵੇਖੋ ਇਹ ਇਕੱਲਾ ਸਿੱਖਾਂ ਦਾ ਨਹੀਂ, ਇਹ ਸਾਰੀ ਲੁਕਾਈ ਦਾ ਗੁਰੂ ਹੈ, ਇਹ ਅਕਾਲ ਪੁਰਖ ਪਰਮਾਤਮਾ ਦਾ ਭੇਜਿਆ ਹੋਇਆ ਹੈ, ਇਹ ਖੁਦ ਖੁਦਾ ਹੈ। ਇਸ ਕਰਕੇ ਨਮਾਜ਼ ਅੱਜ ਇੱਧਰ ਨੂੰ ਉੱਧਰ ਨੂੰ ਮੂੰਹ ਕਰਕੇ ਪੜ੍ਹੀ ਸੀ ਕਿ ਜਿਹੜਾ ਅੱਲਾਹ ਤਾਲਾ ਹੈ ਉਹ ਪਟਨੇ ਸ਼ਹਿਰ ਦੇ ਵਿੱਚ ਹੈ। ਛੋਟੀ ਜਿਹੀ ਬਾਲ ਉਮਰ ਦੇ ਵਿੱਚ ਅਠਖੇਲੀਆਂ ਕਰਦੇ ਨੇ, ਨਿੱਕੀਆਂ ਨਿੱਕੀਆਂ ਖੇਡਾਂ ਖੇਡਦੇ ਨੇ। ਚਾਰ ਪੰਜ ਸਾਲ ਦੀ ਉਮਰ ਹੋਈ, ਲਾਗੇ ਇੱਕ ਘਰ ਹੈ ਰਾਣੀ ਮੈਣੀ ਦਾ, ਉਸਦੇ ਘਰ ਬੱਚਾ ਕੋਈ ਨਹੀਂ। ਲਾਡ ਪਿਆਰ ਬਹੁਤ ਕਰਦੀ ਹੈ, ਉੱਧਰ ਭੱਜ ਜਾਂਦਾ ਹੈ, ਚਲੇ ਜਾਂਦਾ ਹੈ, ਛੋਲੇ ਪੂੜੀਆਂ ਦੀ ਮੰਗ ਕਰਦਾ, ਜਾ ਕੇ ਖਾਂਦਾ ਹੈ, ਗੋਦੀ ਦੇ ਵਿੱਚ ਖੇਡਦਾ ਹੈ ਔਰ ਬੜੇ ਲਾਡ ਪਿਆਰ ਕਰਦਾ ਹੈ। ਬਹੁਤ ਚੰਚਲ ਸੁਭਾਅ ਹੈ। ਸਹਿਜੇ ਸਹਿਜੇ ਅਵਸਥਾ ਵੱਡੀ ਹੁੰਦੀ ਗਈ ਤੇ ਪਿਆਰਿਓ ਸੋਨੇ ਦੇ ਕੰਗਣ ਪਾਏ ਹੋਏ ਨੇ ਹੱਥਾਂ ਦੇ ਵਿੱਚ। ਮਾਤਾ ਗੁਜਰ ਕੌਰ ਜੀ ਨਾਲ ਲੈ ਕੇ ਜਾਂਦੇ ਨੇ ਨਦੀ ਦੇ ਕਿਨਾਰੇ ਕਿਨਾਰੇ ਤੇ ਸ਼ਰਾਰਤ ਸੁਝੀ ਸੋ ਦੋਵਾਂ ਹੱਥਾਂ ਦੇ ਵਿੱਚ ਸੋਨੇ ਦੇ ਕੰਗਣ ਨੇ, ਇੱਕ ਹੱਥ ਚੋਂ ਕੰਗਣ ਲਾਹਿਆ ਤੇ ਨਦੀ ਦੇ ਵਿੱਚ ਵਗਾਹ ਮਾਰਿਆ। ਮਾਤਾ ਨੇ ਵੇਖਿਆ, ਕਹਿਣ ਲੱਗੀ, ਪੁੱਤ ਇਹ ਕੀ ਕੀਤਾ ਈ? ਕਹਿੰਦਾ ਮੈਂ ਕੰਗਣ ਲਾਹ ਕੇ ਸੁੱਟਿਆ ਈ ਮਾਂ। ਕਹਿੰਦੀ ਕਿੱਥੇ ਸੁੱਟਿਆ ਈ? ਓਨੇ ਚਿਰ ਨੂੰ ਦੂਜੇ ਹੱਥ ਦਾ ਲਾਹ ਕੇ ਵੀ ਵਗਾਹ ਕੇ ਮਾਰਿਆ। ਕਹਿੰਦਾ ਇਹ ਇੱਥੇ ਸੁੱਟਿਆ। ਕਹਿਣ ਦਾ ਭਾਵ ਕਿ ਜੋ ਪਰਮੇਸ਼ਰ ਦਾ ਪਿਆਰਾ ਹੁੰਦਾ ਹੈ ਨਾ ਪਿਆਰਿਓ, ਉਹਨੂੰ ਕਿਸੇ ਵਸਤੂ ਦੇ ਨਾਲ ਪਿਆਰ ਨਹੀਂ ਹੁੰਦਾ। ਉਹਨੂੰ ਸੋਨੇ ਨਾਲ, ਉਸ ਨੂੰ ਚਾਂਦੀ ਨਾਲ, ਉਹਨੂੰ ਕਿਸੇ ਵੀ ਚੀਜ਼ ਨਾਲ ਪਿਆਰ ਨਹੀਂ ਹੁੰਦਾ ਸਿਵਾਏ ਪਰਮਾਤਮਾ ਤੋਂ। ਘਰ ਆ ਗਏ, ਥੋੜ੍ਹੇ ਜਿਹੇ ਵੱਡੇ ਹੋਏ, ਸਹਿਜੇ ਸਹਿਜੇ ਉਹਨਾਂ ਦੀ ਜਿਹੜੀ ਸਿੱਖਿਆ ਸੀ, ਗੱਤਕਾਬਾਜ਼ੀ, ਤਲਵਾਰਬਾਜ਼ੀ, ਨੇਜਾਬਾਜ਼ੀ, ਇਹ ਸਾਰੀਆਂ ਸਿਖਾਉਣੀਆਂ ਸ਼ੁਰੂ ਕੀਤੀਆਂ। ਤੀਰ ਅੰਦਾਜ਼ੀ ਦੇ ਵਿੱਚ ਬੜੇ ਨਿਪੁੰਨ ਸਨ। ਖੂਹੀ ਸੀ ਘਰ ਦੇ ਬੂਹੇ ਅੱਗੇ, ਮਿੱਠਾ ਪਾਣੀ ਸੀ ਉਸਦਾ। ਪਿੰਡ ਦੀਆਂ ਧੀਆਂ ਭੈਣਾਂ ਉੱਥੋਂ ਜਲ ਭਰਨ ਆਉਂਦੀਆਂ, ਕੱਚੇ ਘੜੇ ਸਨ ਤੇ ਪਿਆਰਿਓ ਗਲੇਲੇ ਮਾਰ ਮਾਰ ਕੇ ਉਹ ਘੜੇ ਤੋੜਦੇ ਨੇ। ਕੁੜੀਆਂ ਨੇ ਜਾ ਕੇ ਗਿਲਾ ਕਰਨਾ, ਮਾਤਾ ਗੁਜਰ ਕੌਰ ਨੂੰ ਦੱਸਣਾ। ਮਾਤਾ ਕਹਿਣ ਲੱਗੀ, ਪੁੱਤਰ ਬਾਲ ਗੋਬਿੰਦ ਰਾਏ ਨੂੰ ਨਾ ਝਿੜਕਿਆ ਜੇ, ਤੁਹਾਨੂੰ ਮੈਂ ਘੜਿਆਂ ਦੀ ਥਾਂ ਤੇ ਗਾਗਰਾਂ ਲੈ ਦਿੰਦੀ।
ਸੋ ਸਾਰੀਆਂ ਕੁੜੀਆਂ ਨੂੰ ਗਾਗਰਾਂ ਲੈ ਦਿੱਤੀਆਂ। ਹੁਣ ਗਲੇਲਿਆਂ ਤੋਂ ਕੰਮ ਅੱਗੇ ਵਧ ਗਿਆ, ਹੁਣ ਤੀਰ ਅੰਦਾਜ਼ੀ ਤੇ ਪਿਆਰਿਓ ਕੰਮ ਆ ਗਿਆ। ਹੁਣ ਦੂਰੋਂ ਹੀ ਲੋਹੇ ਦੇ ਤਿੱਖੇ ਤੀਰਾਂ ਦੇ ਨਾਲ ਉਹਨਾਂ ਦੀਆਂ ਗਾਗਰਾਂ ਵਿੰਨ੍ਹ ਦਿੰਦਾ। ਫਿਰ ਕੁੜੀਆਂ ਆਣ ਕੇ ਰੋਸ ਕਰਦੀਆਂ ਨੇ ਤੇ ਮਾਤਾ ਦੇ ਮੂੰਹੋਂ ਨਿਕਲਦਾ, ਐ ਖੂਹੀਏ ਤੂੰ ਖਾਰੀ ਹੋ ਜਾ, ਰੋਜ਼ ਦਾ ਕਲੇ ਵਾਲਾ ਕੰਮ ਨਿਬੜ ਜਾਵੇ, ਉਹ ਪਾਣੀ ਖਾਰਾ ਹੋ ਗਿਆ। ਕਹਿਣ ਦਾ ਭਾਵ ਕਿ ਛੋਟੀ ਉਮਰ, ਛੋਟੀਆਂ ਛੋਟੀਆਂ ਅਠਖੇਲੀਆਂ, ਨਗਰ ਦਾ ਨਵਾਬ ਨਗਰ ਦੇ ਵਿੱਚ ਹਾਥੀ ਤੇ ਜਾ ਰਿਹਾ ਹੈ। ਇਧਰ ਗੋਬਿੰਦ ਰਾਏ ਜੀ ਆਪਣੀਆਂ ਦੋ ਗਰੁੱਪ ਫੌਜਾਂ ਦੇ ਬਣਾਉਂਦੇ ਨੇ, ਆਪਸ ਵਿੱਚ ਯੁੱਧ ਕਰਦੇ ਨੇ, ਕਿਹੜੀ ਜੰਗ ਜਿੱਤਦੇ ਆ ਤੇ ਕਿਹੜੀ ਜੰਗ ਪਾਰਟੀ ਹਾਰਦੀ ਹੈ ਵੇਖਦੇ ਨੇ। ਤੇ ਪਿਆਰਿਓ, ਇੰਨੇ ਚਿਰ ਨੂੰ ਖੇਡਦਿਆਂ ਖੇਡਦਿਆਂ ਹਾਥੀ ਦੇ ਉੱਤੇ ਨਵਾਬ ਲੰਘੇ ਤੇ ਜਿਸ ਵੇਲੇ ਉਸਦੇ ਅਹਿਲਕਾਰਾਂ ਨੇ ਕਿਹਾ, ਬੱਚਿਓ ਨਵਾਬ ਨੂੰ ਸਲਾਮ ਕਰੋ। ਕੁਝ ਬੱਚੇ ਜਿਹੜੇ ਸੀ ਉਹ ਨਵਾਬ ਨੂੰ ਸਲਾਮ ਕਰਦੇ ਨੇ, ਪਰ ਗੋਬਿੰਦ ਰਾਏ ਜੀ ਉਹਦਾ ਮੂੰਹ ਚਿੜਾਉਂਦੇ ਨੇ। ਇਹ ਵੇਖ ਕੇ ਨਵਾਬ ਲਾਮਾ ਦਿੰਦਾ ਹੈ। ਖੈਰ, ਕਿਉਂਕਿ ਉਹ ਤਾਂ ਖੁਦ ਖੁਦਾ ਸਨ, ਕਿਸੇ ਤੋਂ ਡਰਦੇ ਨਹੀਂ ਸਨ, ਪਰਮਾਤਮਾ ਦੀ ਉਹਨਾਂ ਤੇ ਕਿਰਪਾ ਸੀ। ਸੋ ਗੁਰੂ ਸਵਾਰਿਓ, ਸਹਿਜੇ ਸਹਿਜੇ ਉਹ ਵੱਡੇ ਹੁੰਦੇ ਗਏ। ਔਰ ਜਿਹੜੇ ਭਾਈ ਸੰਗਤ ਸਿੰਘ ਸੀ, ਭਾਈ ਜੈਤਾ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੀਸ ਲਿਆਂਦਾ ਸੀ, ਗੁਰੂ ਤੇਗ ਬਹਾਦਰ ਸਾਹਿਬ ਦਾ ਅਨੰਦਪੁਰ ਸਾਹਿਬ, ਉਹ ਉਹਨਾਂ ਤੋਂ ਦਸ ਸਾਲ ਵੱਡੇ ਨੇ, ਉਹ ਵੀ ਉਹਨਾਂ ਹਾਣੀਆਂ 'ਚ ਹੀ ਖੇਡਦੇ ਨੇ। ਇਕੱਠਾ ਪਿਆਰ ਦਾ ਉਹਨਾਂ ਦਾ ਬੜਾ ਜੀਵਨ ਸੋਹਣਾ ਲੰਘ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਹਿਜੇ ਸਹਿਜੇ ਜਿਸ ਵੇਲੇ ਵੱਡੇ ਹੁੰਦੇ ਗਏ, ਉਧਰੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਵੇਲੇ ਅਸਾਮ ਦੇ ਦੌਰੇ ਤੋਂ ਆਏ, ਉਧਰ ਜਿਹੜੀ ਅਨੰਦਪੁਰ ਸਾਹਿਬ ਜੀ ਦੀ ਮਾਖੋਵਾਲ ਦੀ ਨੀਂਹ ਰੱਖੀ ਗਈ ਸੀ, ਨੀਂਹ ਰੱਖਣ ਤੋਂ ਬਾਅਦ ਉਹ ਨਗਰ ਵਸਿਆ। ਉੱਥੇ ਇੱਕ ਬੜਾ ਵੱਡਾ ਦੈਂਤ ਹੁੰਦਾ ਸੀ ਔਰ ਉਸ ਨੂੰ ਸਤਿਗੁਰਾਂ ਨੇ ਜਦੋਂ ਵੇਖਿਆ ਤੇ ਉਹਨੇ ਬੇਨਤੀ ਕੀਤੀ, ਮਹਾਰਾਜ ਅਗਰ ਤੁਸੀਂ ਸਥਾਨ ਵਸਾਉਣਾ ਚਾਹੁੰਦੇ ਹੋ, ਮੈਂ ਇਹ ਜਗ੍ਹਾ ਮਾਖੋਵਾਲ ਨੂੰ ਛੱਡ ਕੇ ਚਲੇ ਜਾਵਾਂਗਾ। ਪਹਿਲਾਂ ਉਸਦਾ ਨਾਮ ਰੱਖਿਆ ਚੱਕ ਨਾਨਕੀ। ਨਾਨਕੀ ਕਿਉਂਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਸਨ ਪਿਆਰਿਓ, ਔਰ ਮਾਤਾ ਗੁਜਰ ਕੌਰ ਦੀ ਸੱਸ ਤੇ ਗੁਰੂ ਗੋਬਿੰਦ ਸਿੰਘ ਦੀ ਦਾਦੀ ਮਾਂ।
ਔਰ ਉਸ ਤੋਂ ਬਾਅਦ ਆਨੰਦਾਂ ਦੀ ਪੁਰੀ ਉਹਦਾ ਨਾਮ ਪੈ ਗਿਆ। ਨੌ ਕੁ ਸਾਲ ਦੀ ਉਮਰ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਪ੍ਰਸਥਾਨ ਕਰਦੇ ਨੇ। ਸੋ ਜ਼ਿਆਦਾ ਸਮਾਂ ਨਹੀਂ ਲੈਣਾ, ਆਪਾਂ ਨਾਲ ਹੁਕਮਨਾਮੇ ਦੀ ਬੇਨਤੀ ਵੀ ਪੂਰੀ ਕਰ ਦਈਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਧੰਨਤਾ ਦੇ ਯੋਗ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਜ ਅਵਤਾਰ ਪੁਰਬ ਨੇ ਨਾਨਕ ਸ਼ਾਹੀ ਕੈਲੰਡਰ ਅਨੁਸਾਰ। ਸੋ ਸਮੂਹ ਸੰਗਤਾਂ ਨੂੰ ਵਧਾਈਆਂ ਹੋਣ ਜੀ। ਆਓ ਅੱਗੇ ਸਤਿਗੁਰੂ ਕਹਿੰਦੇ ਨੇ, ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ। ਪੁੰਨ ਕਰਦੇ ਆ, ਦਾਨ ਕਰਦੇ ਆ, ਪੂਜਾ ਕਰਦੇ ਆ, ਸਤਿਗੁਰੂ ਕਹਿੰਦੇ ਤਤ ਕੱਢਿਆ ਇਹਨਾਂ ਸਾਰੀਆਂ ਦੇ ਬਰੋਬਰ ਜੇ ਸਿਮਰਨ ਕਰ ਲਈਏ ਨਾ, ਇਹ ਸਾਰੇ ਪਲੜੇ ਬਰੋਬਰ ਹੋ ਜਾਂਦੇ ਆ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕਰ ਅਗਮ ਅਪਾਰੇ। ਉਹਦੇ ਗੁਣਾਂ ਨੂੰ ਗਾਇਆਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ। ਉਹ ਅਗੰਮੀ ਠਾਕਰ ਪ੍ਰਭੂ ਸਾਡਾ ਮਾਲਕ ਪ੍ਰਭੂ ਜਿਹੜਾ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁ ਕਛੂ ਨ ਵਿਚਾਰੇ। ਤੇ ਪਿਆਰਿਓ, ਜਿਨ੍ਹਾਂ ਨੂੰ ਸਤਿਗੁਰੂ ਨੇ ਆਪਣੇ ਬਣਾ ਲਿਆ, ਜਿਨ੍ਹਾਂ ਤੇ ਸਤਿਗੁਰੂ ਨੇ ਕਿਰਪਾ ਕੀਤੀ, ਪਰਮੇਸ਼ਰ ਨੇ ਆਪਣੇ ਕਿਹਨਾਂ ਨੂੰ ਬਣਾਇਆ? ਜਿਹੜੇ ਨਾਮ ਸਿਮਰਨ ਦੇ ਨਾਲ ਜੁੜ ਗਏ। ਤੇ ਪਿਆਰਿਓ, ਸਤਿਗੁਰੂ ਕਹਿੰਦੇ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛੂ ਨਾ ਵਿਚਾਰੇ। ਇਸ ਜ਼ਿੰਦਗੀ ਦੇ ਵਿੱਚ ਇੱਥੇ ਆਇਆ, ਵੱਡਾ ਹੋਇਆ, ਸਿਮਰਨ ਕੀਤਾ, ਜਿਸ ਵੇਲੇ ਇਸ ਦੁਨੀਆ ਤੋਂ ਜਾਵਾਂਗੇ ਪਿਆਰਿਓ, ਤੇ ਫਿਰ ਉਹਦਾ ਲੇਖਾ ਨਹੀਂ ਗਿਣਿਆ ਜਾਵੇਗਾ ਜਿਹੜਾ ਸਿਮਰਨ ਦੇ ਵਿੱਚ ਜੁੜ ਜਾਵੇ। ਤੇ ਸਤਿਗੁਰੂ ਕਹਿੰਦੇ ਨਾਮ ਰਤਨ ਸੁਣ ਜਪ ਜਪ ਜੀਵਾਂ, ਹਰ ਨਾਨਕ ਕੰਠ ਮਝਾਰੇ। ਹੀਰੇ ਜਵਾਹਰਾਤਾਂ ਵਰਗਾ ਨਾਮ ਸਿਮਰਨ ਜਿਹੜਾ ਹੈ, ਉਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਉਹਨੂੰ ਜਪ ਜਪ ਕੇ ਮੈਂ ਜਿਉਂਦਾ ਹਾਂ, ਮੈਂ ਹਿਰਦੇ ਦੇ ਵਿੱਚ ਉਸ ਨੂੰ ਮਾਲਾ ਦੀ ਤਰ੍ਹਾਂ ਪਰੋ ਲਿਆ। ਹਰ ਬਚਨ ਦੇ ਨਾਲ, ਹਰ ਕੰਮ ਦੇ ਨਾਲ ਹਿਰਦੇ ਦੇ ਵਿੱਚ, ਚਿੱਤ ਦੇ ਵਿੱਚ ਵਾਹਿਗੁਰੂ ਸ਼ਬਦ ਚੱਲਣਾ ਚਾਹੀਦਾ। ਇੱਥੋਂ ਤੱਕ ਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਇੱਥੋਂ ਤੱਕ ਕਹਿੰਦੇ ਮੁਖ ਮੈਂ ਚਿੱਤ ਹਰ ਯੁੱਧ ਵਿਚਾਰੇ। ਯੁੱਧ ਕਰਦਿਆਂ ਹੋਇਆਂ ਵੀ ਮੁਖ ਦੇ ਉੱਤੇ ਪਰਮਾਤਮਾ ਦਾ ਨਾਮ ਸਿਮਰਨ ਹੋਣਾ ਚਾਹੀਦਾ ਹੈ। ਨਾਮ ਸਿਮਰਨ ਦੇ ਸਹਾਰੇ ਹੀ ਇਸ ਦੁਨੀਆ ਤੋਂ ਅਸੀਂ ਪਾਰ ਲੰਘ ਸਕਦੇ ਹਾਂ। ਸੋ ਪਿਆਰਿਓ, ਸਮੂਹ ਸੰਗਤਾਂ ਦੀ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਕਰੋ ਨਾਮ ਦਾਨ, ਗੁਰ ਸਿੱਖੀ ਜੀਵਨ, ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ, ਤੰਦਰੁਸਤੀਆਂ, ਹਰ ਮੈਦਾਨ ਸਮੂਹ ਸੰਗਤਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਤਿਹ ਬਖਸ਼ਿਸ਼ ਕਰਨ ਜੀ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।